ਭਲਵਾਨਾਂ ਦਾ ਹੈ ਔਰ ਰੱਖਿਆ ਧੌਣ ਤੇ ਹੱਥ। ਔਰ ਜੇ ਪੰਜਾਬ 'ਚ ਹੁੰਦੇ ਤੇ ਫਿਰ ਮਿੱਟੀ ਪਿੰਡੇ ਨੂੰ ਮਲ ਦਿੰਦੇ ਐ ਵੀ ਮੁੜਕਾ ਮੜਕਾ ਨਾ ਆਵੇ। ਇੱਥੇ ਤੇ ਗੱਦੀ ਵਾਲਾ ਘਾਹ ਹੈ। ਔਰ ਮੇਰੇ ਪੰਜਾਬੀ ਵੀਰੋ, ਦੋ ਭਲਵਾਨ ਦੇਖਦੇ ਆ, ਪੰਦਰਾਂ ਮਿੰਟ ਦੀ ਕੁਸ਼ਤੀ ਹੈ, ਕੌਣ ਜਿੱਤਦਾ ਅੱਜ ਮੇਰੇ ਵੀਰੋ। ਗੁਰੂ ਘਰ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਗੁਰੂ ਘਰ ਮੇਰੇ ਵੀਰੋ, ਪਹਿਲਾ ਟੂਰਨਾਮੈਂਟ ਜਿੱਥੇ ਕਬੱਡੀ ਦੇ ਸਟਾਰ ਪੁੱਜੇ ਹੈ, ਉੱਥੇ ਭਲਵਾਨੀ ਦੇ ਦੋ ਸਟਾਰ ਹੈ। ਭਲਵਾਨਾਂ ਦੇ ਸਾਂਭੇ ਹੈ ਜਿਵੇਂ ਸਿਆਣੇ ਜ਼ਿਮੀਂਦਾਰ ਨੇ ਫੇਰ ਸਾਂਭਿਆ ਹੋਵੇ। ਔਰ ਜੱਸਾ ਪੱਟੀ ਇੱਕ ਪਾਸੇ ਲੱਗਦੇ ਆ ਦਾ ਦੋ ਭਲਵਾਨਾਂ ਦੇ ਜੱਸਿਆ ਔਰ ਯਾਰ ਜੇ ਭਲਵਾਨਾ ਆਹ ਵੇਖ ਸੰਗਤ, ਸਾਹ ਦੀ ਆਵਾਜ਼ ਵੀ ਨਹੀਂ ਆ ਰਹੀ। ਇੱਕ ਵਾਰੀ ਦੋਨੋਂ ਭਲਵਾਨਾਂ ਦੇ ਲਈ ਜ਼ੋਰਦਾਰ ਤਾੜੀ ਮਾਰ ਦਿਓ ਦਰਸ਼ਕ ਵੀਰ। ਆਹ ਤਾੜੀਆਂ ਵੱਜ ਗਈਆਂ, ਲਾ ਜ਼ੋਰ ਭਲਵਾਨਾ। ਔਰ ਜੱਸਾ ਪੱਟੀ ਰੋਨ ਬੋਡੀ ਬਿਲਡਰ ਸਾਡਾ ਭਲਵਾਨ ਟੈਟੂ ਕਿੰਗ ਔਰ ਇਧਰ ਜੱਸਾ, ਕਿਆ ਬਾਤਾਂ! ਆਓ ਵਾਹ ਸੂਰਮੇ ਨਹੀਂ ਉਹ ਰੀਸਾਂ। ਹੁਣ ਦੇਖਦੇ ਆ ਕਿੱਦਾਂ ਦੀ ਗੱਲ ਸਾਹਮਣੇ ਬਣ ਕੇ ਆਉਂਦੀ ਹੈ ਕਿ ਪਹਿਲੀ ਵਾਰੀ ਟੱਕਰਿਆ ਕੋਈ ਬਰੋਬਰ ਦਾ, ਜ਼ੋਰ ਪਰਖਿਆ ਜਾਣਾ ਮਿੱਤਰੋ ਚੋਬਰ ਦਾ। ਹੁਣ ਜ਼ੋਰ ਪਰਖਿਆ ਜਾ ਰਿਹਾ ਹੈ ਔਰ ਬਰਾਬਰ ਦੇ ਭਲਵਾਨ, ਇਹ ਵੀ ਨਹੀਂ ਕਹਿ ਸਕਦੇ ਵੀ ਇੱਕ ਜ਼ਿਆਦੇ ਤਕੜਾ ਹੈ ਔਰ ਦੋਨੇ ਹੀ ਤਕੜੇ ਹੈ। ਦੋਨੋਂ ਭਲਵਾਨਾਂ ਦੇ ਸਰੀਰ ਦੱਸਦੇ ਆ। ਜੱਸੇ ਪੱਟੀ ਨੇ ਦਾ ਮਾਰਿਆ ਹੈ, ਖੁੱਚ ਪੱਟੀ ਹੈ। ਆਓ ਮੇਰੇ ਪੰਜਾਬੀ ਵੀਰੋ, ਜੱਸਾ ਪੱਟੀ ਭਰਾ ਗਿਆ ਹੈ, ਸਿੰਘ ਸਰਦਾਰ ਹੈ। ਉਹ ਆਵਾਜ਼ ਸੁਣਿਆ ਹੈ ਕਿ ਬੰਦ ਬੰਦ ਕਟਵਾ ਕੇ ਖੜ ਕੇ ਵਿੱਚ ਬਾਜ਼ਾਰਾਂ ਦੇ, ਪੰਥ ਖਾਲਸਾ ਪਲਿਆ ਏ ਸ਼ਾਮੇ ਤਲਵਾਰਾਂ ਦੇ। ਜੱਸਾ ਪੱਟੀ ਆ। ਦੁਬਾਰਾ ਫੇਰ ਤੋਂ ਸ਼ੁਰੂ ਹੋਵੇਗੀ ਕੁਸ਼ਤੀ। ਔਰ ਕਿੰਨਾ ਸਮਾਂ ਬਾਸੀ ਸਾਹਿਬ ਬਾਕੀ ਬਾਕੀ ਹੈ ਜੇ? ਅੱਠ ਮਿੰਟ ਦੀ ਕੁਸ਼ਤੀ ਬਾਕੀ ਹੈ ਜੀ। ਬਾਸੀ ਸਾਹਿਬ, ਜੇ ਅੱਠ ਮਿੰਟਾਂ ਦੇ ਸਮਾਂ ਐਕਸਟਰਾ ਟਾਈਮ ਜਿਹੜਾ ਦਿੱਤਾ ਜਾਵੇਗਾ। ਲਓ ਭਲਵਾਨ ਨੇ ਗਿੱਟਾ ਫਿਰ ਚੱਕਿਆ ਔਰ ਲੱਗਦਾ ਦਾ ਜੱਸਾ ਪੱਟੀ ਸਾਈਡ ਰੈਕ। ਕੀ ਬਾਤ ਹੈ! ਮ- ਮਸਲ ਕੱਲੇ ਕੱਲੇ ਇਹ ਹੈ ਵੀ ਕੀਤੀਆਂ ਮਿਹਨਤਾਂ ਮੁਸ਼ੱਕਤਾਂ। ਆਹ ਲੱਗੀ ਟੰਗੀ ਮੇਰੇ ਪੰਜਾਬੀ ਵੀਰੋ, ਹੇ ਸਵਾਦ। ਆਹ ਮੇਰੇ ਪੰਜਾਬੀ ਵੀਰੋ, ਹਾਂ ਤਾੜੀਆਂ ਮਾਰ ਦਿਓ, ਹੌਸਲਾ ਦੇ ਦਿਓ ਫੇਰ ਔਰ ਲਵਾਈਏ ਜ਼ੋਰ ਇਹਨਾਂ ਦਾ। ਹਾਂ ਇਹ ਆਸ਼ੇ ਥੋੜਾ, ਹਾਂ ਤੇ ਫੋਰ ਬਾਈ ਫੋਰ, ਹਾਂ ਟੋਚਨ ਪੈਂਦੇ ਆ ਨਾ ਫੇਰ।
ਹਾਂ ਵੀ ਉਨਾਹਠ ਗਿਆਰਾਂ ਕਿੱਦਾਂ ਦਾ ਤੇ ਜੌਂਡੀਅਰ ਕਿੱਦਾਂ ਦਾ, ਫਾਰਮ ਟਰੈਕ ਕਿੱਦਾਂ ਦਾ, ਇਹ ਮੇਰੇ ਪੰਜਾਬੀ ਨੇ ਫੇਰ ਪਤਾ ਲੱਗਦਾ। ਔਰ ਇਹ ਦੋ ਪਹਿਲਵਾਨਾਂ ਦੀ ਮਿਹਨਤ ਬੋਲਦਾ ਵੀ ਇਹਨਾਂ ਨੇ ਪੀਜੇ ਖਾ ਕੇ ਮੇਰੇ ਵੀਰੋ ਸੁੱਤੇ ਨਹੀਂ ਐ, ਇਹਨਾਂ ਨੇ ਦੁੱਧ ਮੱਖਣਾ ਮੇਰੇ ਵੀਰੋ ਨੈਚੁਰਲੀ ਖੁਰਾਕ ਖਾ ਕੇ ਡੰਡ ਮਾਰੇ ਐ। ਆ ਪੰਜਾਬੀ ਵੀਰੋ ਨਹਿਰ ਕਿਨਾਰੇ ਜਾ ਕੇ ਦੌੜਾਂ ਲਾਈਆਂ ਜੱਸਾ ਪੱਟੀ ਉਹਨਾਂ ਨੇ, ਫੇਰ ਇਹਨਾਂ ਮੈਦਾਨਾਂ ਵਿੱਚ ਨਾਂ ਬੋਲਦਾ ਕਿ ਐਵੇਂ ਨਹੀਂ ਮੈਦਾਨਾਂ ਵਿੱਚ ਨਾਂ ਬੋਲਦਾ, ਮਿਹਨਤਾਂ ਕਮਾਈਆਂ ਇਹ ਤਾਂ ਬੋਲਦਾ। ਸੌਖੀ ਨੇ ਇੱਥੇ ਬੱਲੇ ਬੱਲੇ ਖੱਟਣੀ, ਔ ਸੱਪ ਦੀ ਸਰੀ ਤੋਂ ਪੈਂਦੀ ਮਣੀ ਚੱਕਣੀ, ਔ ਇੱਕੀਆਂ ਨੂੰ ਕੱਤੀਆਂ 'ਚ ਪੈਂਦਾ ਮੋੜਨਾ, ਟੀਸੀ ਵਾਲਾ ਬੇਰ ਪੈਂਦਾ ਤੋੜਨਾ, ਖੋਹਣਾ ਪੈਂਦਾ ਮਾਸ ਸ਼ੇਰ ਦੇ ਜਬਾੜੇ ਚੋਂ, ਤਾਂ ਜਾ ਕੇ ਮਿਲੇ ਸ਼ਾਬਾ ਛੇ ਅਖਾੜੇ ਚੋਂ ਸ਼ਾਬਾਸ਼। ਇਹ ਕੌਣ ਖੜਦਾ ਹੇ ਟੰਗੀ ਲੱਗੀ ਫੇਰ ਭਲਵਾਨਾਂ ਦਾ। ਇੱਕ ਪਾਸੇ ਜੱਸਾ ਪੱਟੀ ਹੈ ਔਰ ਦੂਸਰੇ ਪਾਸੇ ਸੈਂਡਰਿਕ। ਓ ਵਾਹ ਸੈਂਡਰਿਕ, ਪਿਛਲੀ ਕੁਸ਼ਤੀ ਜੱਸੇ ਨੇ ਜਿੱਤੀ ਏ। ਏ ਜੱਸਾ, ਓ ਜੱਸਾ ਪੱਟੀ ਜਿੱਤ ਗਿਆ ਮੇਰੇ ਪੰਜਾਬੀ ਵੀਰੋ। ਵਾਹ ਓਏ ਜੱਸਿਆ, ਓ ਜੱਸਾ, ਜੱਸੇ ਦੀ ਗੇਮ ਵਧੀਆ ਲੱਗੀ, ਇੱਕ ਵਾਰੀ ਤਾੜੀ ਜ਼ੋਰਦਾਰ। ਔਰ ਮੈਂ ਕਰ ਰਿਹਾ, ਕੁਸ਼ਤੀ ਸਫਲ ਰਹੀ ਹੈ। ਬੋਲੇ ਸੋ ਨਿਹਾਲ। ਸੋ ਕੁਲਦੀਪ ਸਿੰਘ ਮਾਸੀ ਵੱਲੋਂ ਦੋ ਪਹਿਲਵਾਨ, ਹਾਂ, ਪੱਟੀ ਦਾ ਸਨਮਾਨ ਕੀਤਾ ਸੰਤਾਂ ਦੀ ਤਸਵੀਰ। ਆਰ ਜੱਸੇ ਇੱਥੇ ਰਹਿ ਆ ਲਿਓ ਜੀ ਆਓ।